ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਗਸੀਰ ਸਿੰਘ ਵੀਰੇ, ਪਿੰਡ ਬਦਿਆਲਾ, ਰਾਮਪੁਰਾ ਫੂਲ ਦੇ ਕੋਲ ਹੈ।
ਠੀਕ ਹੈ, ਰਾਮਪੁਰਾ ਸ਼ਹਿਰ ਤੋਂ ਕਿੰਨੀ ਦੂਰ ਕਿਲੋ ਆ ਗਿਆ?
ਦਸ ਕੁ ਕਿਲੋਮੀਟਰ ਹੈ ਵੀਰੇ।
ਦਸ ਕੁ ਕਿਲੋਮੀਟਰ ਤੇ ਪਿੰਡ ਆ ਗਿਆ ਬਠਿੰਡੇ ਜ਼ਿਲ੍ਹੇ ਦਾ ਬਦਿਆਲਾ, ਪਿੱਥੋਂ ਚੌਕ ਬਦਿਆਲਾ ਨਾਲ ਪਿੰਡ ਆ ਜਿਹੜੇ ਪੈਂਦੇ ਆਪਣੇ।
ਹਾਂਜੀ ਹਾਂ, ਪਿੱਥੋਂ ਦੇ ਨੇੜੇ ਵੀਰੇ। ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ ਜੀ
Seven double zero nine two one five seven eight seven
ਸੱਤ zero zero
one one five
ਇੱਕ ਪੰਜ
seven double zero nine two one five seven eight seven ਸੱਤ ਸੌ ਬਾਨਵੇਂ ਪੰਦਰਾਂ ਸੱਤ ਸੌ ਸਤਾਸੀ।
ਠੀਕ ਠੀਕ ਹੈ। ਜਿਹੜੀ ਆਪਾਂ ਵੀਰੇ ਝੋਟੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਹੈ?
ਇਹ ਦੂਜੇ ਸੂਏ ਵੀਰੇ ਐਤਕੀ।
ਇਹ ਆਪਣੀ ਲਿਆਂਦੀ ਵਾ ਜਾਂ ਘਰ ਦੀ ਹੋਈ ਹੈ?
ਨਹੀਂ, ਘਰ ਦੀ ਹੋਏ ਵੀਰੇ।
ਠੀਕ ਆ, ਸਾਰੇ ਪਸ਼ੂ ਤੁਹਾਡੇ ਘਰ ਦੇ ਹੀ ਆ।
ਹਾਂਜੀ ਹਾਂ ਵੀਰੇ।
ਠੀਕ ਆ, ਦੂਜਾ ਸੂਆ ਇਸ ਵਾਰ ਸੂ ਰਹੀ ਹੈ ਹੁਣੇ।
ਹਾਂਜੀ ਹਾਂ।
ਕੈ ਕੁ ਦਿਨ ਸੂਣ ਤੇ ਲੈਂਦੀ ਹੈ ਜੀ?
ਇਹ ਹਜੇ
ਠੀਕ ਹੈ, ਚਾਰ ਪੰਜ ਕੁ ਦਿਨ, ਕਹਿੰਦਾ ਬਾ ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਹਫ਼ਤਾ ਕੁ ਮੰਨੋ, ਹਫ਼ਤਾ ਕੁ ਬਸ ਜੀ। ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਪੈਦਾ?
ਪਹਿਲੇ ਬਾਰਾਂ ਕੁ ਲੀਟਰ ਸੀ ਵੀਰੇ।
ਪਹਿਲੇ ਸੂਏ ਬਾਰਾਂ ਲੀਟਰ ਦੁੱਧ ਚੋਇਆ, ਅੱਜ ਹਫ਼ਤਾ ਕੁ ਸੂਣ ਚ ਬਾਕੀ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਚੋਣ ਚ ਬਹੁਤ ਦੀ ਧਾਰ ਧੂਰ ਦੀ ਪੋਲੀ ਆ।
ਹਾਂ, ਪੂਰੀ ਸੀਲ ਆ ਬਾਈ।
ਠੀਕ ਹੈ, ਵੀ ਨਰਮ ਚਵਾਈ ਜਾ ਜਾਵਾਂ।
ਹਾਂਜੀ ਹਾਂਜੀ।
ਠੀਕ ਹੈ, ਤੇ ਟੀਕਾ ਵਗੈਰਾ ਜ਼ਿਆਦਾ ਹੈ ਸਾਹਣ ਤੋਂ ਕ੍ਰੋਸ ਆ?
ਇਹ ਹੁਣ ਸਾਣ ਤੋਂ ਵੀਰੇ।
ਅੱਛਾ, ਪਿੰਡ ਸਾਹਣ ਤੋਂ ਉਹ ਤੋਂ ਕ੍ਰੋਸ ਕਰਾਈ ਵੀ ਆ।
ਹਾਂਜੀ ਹਾਂਜੀ।
ਵਧੀਆ ਨਸਲ ਦਾ।
ਠੀਕ ਹੈ, ਚੰਗੇ ਨਸਲ ਦੇ ਸਾਹਣ ਤੋਂ।
ਹਾਂ, ਪੀ ਡੀ ਐਫ ਤੇ ਮੇਲੇ ਤੇ ਗਿਆ ਬਸ ਹਨ ਉਹ ਛੇਵੇਂ ਨੰਬਰ ਤੇ।
ਠੀਕ ਹੈ, ਚੰਗੇ ਚੈਂਪੀਅਨ ਸਾਹਣ ਦੀ ਮੰਨ ਕੇ ਚਲੋ ਉਹ ਤੋਂ ਕ੍ਰੋਸ ਆ ਹਨਾ।
ਹਾਂ ਹਾਂ, ਚਵਾਈ ਦੀ ਵਧੀਆ ਵੀਰੇ।
ਤੇ ਚੋਣ ਚਵਾ ਦੀ ਇੱਕ ਨੰਬਰ ਆ। ਤੋਰੀ ਬਾਹਰ ਨੂੰ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਰਾਜੀ ਸਮੀ ਵਾਲੀ ਵੀ ਝੋਟੀ ਆ, ਦੂਸਰਾ ਸੂਆ ਇਸ ਵਾਰ ਸੂ ਰਹੀ ਆ। ਤੇ ਕਿਸੇ ਪਾਸੇ ਹੱਥ, ਸੋ ਰਾਜੀ ਸਮੀ ਵਾਲੀ ਪੂਰੀ ਓਕੇ ਆ, ਕਿਸੇ ਪਾਸੇ ਹੱਥ ਰਾਣੀ, ਹਫ਼ਤਾ ਕੁ ਸੂਣ ਚ ਬਾਕੀ ਰਹਿ ਗਿਆ, ਪਰ ਠੀਕ ਆ, ਮੋੜ ਲਿਓ ਜੀ। ਤੇ ਥਣ ਲੇਵਾ ਸੋਹਣਾ ਸਾਫ ਸੁਥਰਾ, ਇੱਕ ਹਫ਼ਤਾ ਬਾਕੀ ਆ, ਮੋੜ ਲੈ ਬਾਪੂ ਮੋੜ ਲੈ। ਸੋ ਲੇਵਾ ਵਗੈਰਾ ਦੇਖੋ ਸੋਹਣਾ ਫਿਟਨੈਸ ਵਾਲਾ, ਹਜੇ ਹਫ਼ਤਾ ਕੱਢਦੀ ਪਈ ਆ, ਕੋਈ ਇਹਨੇ ਪੁੜੇ ਵਗੈਰਾ ਨਹੀਂ ਲਪਾਏ। ਤੇ ਸਿੰਗ ਮੂੰਹ ਮੱਥਾ ਵੀ ਪੂਰਾ ਸੋਹਣਾ, ਤੇ ਲੇਵੇ 'ਚ ਬਿੱਥੀ ਦੇਖੋ ਪੂਰੀ ਪਲਾਈ ਆ, ਬਟਨ ਵਾਲਾ ਲੇਵਾਗਾ। ਹਫ਼ਤਾ ਕੁ ਬਾਕੀ ਰਹਿ ਗਿਆ, ਬਾਰਾਂ ਕਿਲੋ ਦੁੱਧ ਦੱਸ ਦਿਆ ਪਲੂਣ ਦਾ ਦਿੱਤਾ ਹੋਇਆ। ਤੇ ਵੀਰੇ ਅੰਦਾਜ਼ਾ ਜਦ ਕਿ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਐਤਕੀ ਚੌਦਾਂ ਕੁ ਲੀਟਰ ਦੀ ਆਸ ਹੈ ਵੀਰੇ।
ਕਹਿੰਦਾ ਬਾਪ ਤੇਰਾਂ ਕਿਲੋ ਪਾਉਣ ਵਾਲੀ ਤਾਂ ਹੈਗੀ ਆ ਜਮਾ।
ਹਾਂ ਹਾਂ ਹਾਂ।
ਰੇਟ ਇਹਦਾ ਕੀ ਰੱਖਿਆ?
ਰੇਟ ਸਵਾ ਲੱਖ ਹੈ ਵੀਰੇ।
ਮਾਨਦਾਨ ਮਾੜਾ ਮੋਟਾ ਹੋ ਜੂ।
ਹਾਂ, ਬਾਕੀ ਉਹ ਮੌਕੇ ਤੇ।
ਸੋ ਇੱਕ ਲੱਖ ਪੱਚੀ ਹਜ਼ਾਰ ਚ ਮੌਕੇ ਤੇ ਮਾਨਦਾਨ ਹੋ ਜੂ। ਬਹੁਤ ਵੀ ਡਿਮਾਂਡ ਕਰਦੇ ਕਿ ਆਪਾਂ ਘਰੇਲੂ ਪਸ਼ੂ ਲੈਣਾ, ਸੋ ਤੁਹਾਨੂੰ ਆਪਾਂ ਘਰੇਲੂ ਝੋਟੀ ਦਿਖਾਤੀ, ਇੱਕ ਪੱਚੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਦਾਨ ਹੋਊ। ਹਫਤਾ ਬਾਕੀ ਆ, ਦੂਜਾ ਸੂਆ ਸੂਰੀ ਆ, ਪਿੰਡ ਬਦਿਆਲਾ, ਰਾਮਪੁਰਾ ਸ਼ਹਿਰ ਦੇ ਨਜ਼ਦੀਕ ਆ ਗਿਆ, ਬਠਿੰਡੇ ਜ਼ਿਲ੍ਹੇ ਦਾ। ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ।